ਵਾਹਿਗੁਰੂ ਜੀ ਕੀ ਫਤਿਹ। ਨਗਰ ਦੀ ਸੰਗਤ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਨਗਰ ਦੇ ਇਕੱਲੇ ਇਕੱਲੇ ਵਿਅਕਤੀ ਨੇ ਸਹਿਯੋਗ ਦਿੱਤਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਰੱਥ ਸਮੁੱਚੀਆਂ ਸੰਗਤਾਂ ਦੇ ਵੱਲੋਂ ਮਾਇਆ ਇਕੱਠੀ ਕਰਕੇ ਲਿਆਂਦਾ ਗਿਆ ਹੈ ਪਾਲਕੀ ਸਾਹਿਬ ਦੇ ਰੂਪ ਦੇ ਵਿੱਚ। ਸੋ ਸਮੁੱਚੇ ਨਗਰ ਦੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਇਸ ਉਪਰਾਲੇ ਦੇ ਵਿੱਚ ਆਪਣਾ ਆਪਣਾ ਯੋਗਦਾਨ ਪਾਇਆ। ਸਮੁੱਚੇ ਨਗਰ ਦੀਆਂ ਸੰਗਤਾਂ ਨੂੰ ਨਾਲ ਲੱਖ ਲੱਖ ਵਧਾਈਆਂ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਸੇ ਵੀ ਜਗ੍ਹਾ ਤੇ ਜਾਂਦੇ ਆ ਤੇ ਇਸ ਪਾਲਕੀ ਸਾਹਿਬ ਦੀ ਸੇਵਾ ਪ੍ਰਾਪਤ ਕਰਿਆ ਕਰਨਗੇ, ਇਸ ਪਾਲਕੀ ਸਾਹਿਬ ਦੇ ਰਾਹੀਂ ਜਾਇਆ ਕਰਨਗੇ। ਨਗਰ ਦੇ ਵਿੱਚੋਂ, ਗੁਰਦੁਆਰਾ ਸਾਹਿਬ ਦੇ ਵਿੱਚੋਂ ਕਿਤੇ ਵੀ ਜਾਣਾ ਹੋਵੇ ਤੇ ਪਾਲਕੀ ਸਾਹਿਬ ਦੀ ਸੇਵਾ ਜਿਹੜੀ ਹੈ ਸਤਿਗੁਰੂ ਸੱਚੇ ਪਾਤਸ਼ਾਹ ਜੀ ਲਿਆ ਕਰਨਗੇ, ਫਿਰ ਜਾਇਆ ਕਰਨਗੇ। ਜਿਸ ਵੀ ਗੁਰਮੁਖ ਪਿਆਰੇ ਨੂੰ ਜ਼ਰੂਰਤ ਹੋਵੇ, ਪਹਿਲਾਂ ਇਸ ਗੱਲ ਦੀ ਸੂਚਨਾ ਦੇ ਦਿਆ ਕਰੇ ਕਿ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਾਡੇ ਗ੍ਰਹਿ ਵਿਖੇ ਆਉਣਾ ਹੈ ਭਾਈ, ਤੇ ਉਸ ਸਮੇਂ ਪਾਲਕੀ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਵਾਰ ਹੋ ਕੇ ਆਇਆ ਕਰਨਗੇ। ਔਰ ਇਹ ਨਗਰ ਦੀਆਂ ਸੰਗਤਾਂ ਨੇ ਸਹਿਯੋਗ ਦਿੱਤਾ, ਬੱਚੇ ਬੱਚੇ ਨੇ, ਸਾਰੀ ਸੰਗਤ ਦਾ ਬਹੁਤ ਧੰਨਵਾਦ ਹੈ। ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਪਾਲਕੀ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਪਹੁੰਚਣ ਤੇ ਸਾਰੀ ਸੰਗਤ ਦਾ ਧੰਨਵਾਦ, ਲੱਖ ਲੱਖ ਵਧਾਈ ਜੀ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਮਹਾਰਾਜ।
ਵਧੀਆ ਬਣ ਗਈ।
ਨਹੀਂ, ਠੀਕ ਆ, ਬੰਦਾ ਸਿਆਣਾ ਹੈ।
ਬੈਟਰੀ ਚਾਰਜ ਕਰਾਉਣ ਵਾਲੀ ਆ।
ਅੱਛਾ। ਉਹ ਚਾਰਜਰ ਇਨਵਰਟਰ ਨੂੰ ਨਾਲ ਹੀ ਦਿੱਤਾ ਹੋਣਾ।
ਨਹੀਂ, ਉਹ ਘਰੇ ਹੈਗਾ।
ਇਹ ਤਾਂ ਆਪਾਂ ਓਨਾ ਬਣਾ ਲਾਂਗੇ, ਓਨਾ।
ਓਨਾ ਬਣਾਉਣਾ ਪੈਣਾ।
ਚੰਦੋਆ ਤਾਂ ਲੱਗਣਾ ਹੀ ਲੱਗਣਾ ਜੀ।
ਫਰੇਮ ਬਣਾ ਕੇ ਲਾ ਦਈਏ।
ਹਾਂ, ਇਹ ਤੇ ਨਾ ਮਤਲਬ ਜਿਵੇਂ ਆਪਾਂ
ਕੋਈ ਨਹੀਂ, ਉਹ ਤਾਂ ਮਨਾ ਸਾਹਿਬ।
ਇਹ ਹੋਰ ਚੀਜ਼ਾਂ ਵਰਤੀਆਂ ਗਈਆਂ, ਪਰ ਉਹ ਚੰਦੋਆ ਤਾਂ ਲੱਗਣਾ ਹੀ ਲੱਗਣਾ।
ਜੱਦਣਾ ਪੈਣਾ।
ਹਾਂ, ਕਿਉਂ ਵੇਖਾਂ, ਬੰਦਾ ਸਿਆਣਾ ਬੋਲਦਾ।
ਸੁਰੇ ਬਣ ਜਾਵੇ।
ਨਹੀਂ ਬਣਦੀ ਵੇਖ।
ਫੋਟੋ ਆ ਗਏ ਸਾਰੀਆਂ ਵਿੱਚ। ਔਰ ਕੁੰਡੇ ਲਾਏ ਨਾ, ਉਹ ਇਸੇ ਵਾਸਤੇ ਲਾਏ ਉਹ ਲੋਹੇ ਵਾਸਤੇ।
ਇਹ ਵੀ ਆਪਾਂ ਨੂੰ ਸਾਫ਼ ਕਰਨੇ ਪੈਣੇ ਗਿੱਲਾ ਕੱਪੜਾ ਲਾ ਲਾ ਕੇ ਅਖਬਾਰ ਨਾਲ।
ਜੇ ਆਪਾਂ ਸਟੀਲ ਦੀ ਲਾਵਾਂ, ਸਟੀਲ ਦੇ ਪੈਰ ਨਹੀਂ ਖੜਨੇ, ਜੋ ਬ੍ਰੇਕ ਮਾਰੀ ਤੇ ਮਾੜਾ ਟਿਕ ਉਹਨੇ ਹੁਣ ਤੁਰ ਗਿਆ, ਕਿਤੇ ਹੁਣ ਤੁਰ ਗਿਆ।
ਸਹੀ ਗੱਲ ਆ।
ਹਾਂ।
ਹਾਂ, ਇਹ ਤਾਂ ਗੱਲ ਸਹੀ ਆ।
ਹਾਂ।
ਨਹੀਂ ਪਾਸੇ ਬਾਬਾ ਜੀ, ਯਾਰ ਪਾਣੀ ਨਹੀਂ ਦੂਰੋਂ ਹੀ ਜਾਣਾ।
ਬਾਬਾ ਜੀ, ਕੋਈ ਨਹੀਂ ਪਹੁੰਚਿਆ। ਹਾਂਜੀ, ਪਹੁੰਚਣ ਲੱਗੇ ਆ ਜੀ, ਹੁਣੇ ਫਰੀ ਹੋ।
ਇਹਨਾਂ ਨੇ ਬਹੁਤ ਝੂਟੇ ਲਿਆ, ਹੁਣ ਨਹੀਂ।